ਮੈਡਮ ਜੀ, ਮੇਰੀ ਤਬੀਅਤ ਖਰਾਬ ਆ।
ਠੀਕ ਐ, ਮੈਂ ਚੈੱਕ ਕਰਦੀ ਆਂ।
ਵੇ ਮੈਂ ਤਿੜਕੇ ਘੜੇ ਦਾ ਪਾਣੀ।
ਮਾਨਾ ਮਰ ਜਾਣਾ, ਉਹ ਪਿੱਛੇ ਯਾਦਾਂ ਰਹਿ ਜਾਣੀਆਂ। ਯਾਰੋ, ਇਸ ਦੁਨੀਆ ਤੇ ਪਤਾ ਨਹੀਂ ਆ ਵੀ ਸਾਡੇ ਸਵਾਸ ਕਿੰਨੇ ਦਿਨ ਲਿਖੇ ਆ। ਇਹ ਤਾਂ ਬਸ ਇੱਕ ਖੇਡ ਆ ਜੋ ਆਪਾਂ ਖੇਡਣ ਆਏ ਆ ਤੇ ਪਤਾ ਨਹੀਂ ਕਦੋਂ ਕਿਹਨੇ ਚੱਲ ਵਸਣਾ ਏ। ਅੱਜ ਘਰ ਖੁਸ਼ੀਆਂ ਵਾ ਤੇ ਪਤਾ ਨਹੀਂ ਕੱਲ੍ਹ ਕਦੋਂ ਮਾਤਮ ਛਾ ਜਾਣੇ ਆ। ਸੋਸ਼ਲ ਮੀਡੀਆ ਤੇ ਆਹ ਬਜ਼ੁਰਗ ਦੀਆਂ ਵੀਡੀਓ ਤੁਸੀਂ ਬਹੁਤ ਜ਼ਿਆਦੀਆਂ ਦੇਖੀਆਂ ਹੋਣਗੀਆਂ, ਤੁਹਾਡੀ ਫੈਮਿਲੀ ਨੇ ਦੇਖੀਆਂ ਹੋਣਗੀਆਂ ਤੇ ਅਕਸਰ ਹੀ ਤੁਸੀਂ ਇਹਨਾਂ ਦੀਆਂ ਵੀਡੀਓ ਦੇਖ ਕੇ ਹੱਸੇ ਜ਼ਰੂਰ ਹੋਵੋਗੇ। ਇਹ ਬਜ਼ੁਰਗ ਕਦੀ ਆਂਟੀ ਨਾਲ ਤੇ ਕਦੀ ਆਪਣੀ ਫੈਮਿਲੀ ਨਾਲ ਬਹੁਤ ਹੀ ਹਾਸੇ ਵਾਲੀਆਂ ਵੀਡੀਓ ਬਣਾਉਂਦੇ ਸਨ ਤੇ ਉਹਨਾਂ ਲੋਕਾਂ ਦੇ ਵੀ ਚਿਹਰੇ ਤੇ ਸਮਾਈਲ ਆ ਜਾਂਦੀ ਸੀ ਜੋ ਹਮੇਸ਼ਾ ਹੀ ਦੁੱਖ 'ਚ ਡੁੱਬੇ ਹੁੰਦੇ ਸੀ। ਹੈ ਬਜ਼ੁਰਗ ਸੀ, ਪਰ ਇਹਨਾਂ ਦੀ ਐਕਟਿੰਗ ਬਹੁਤ ਹੀ ਜ਼ਿਆਦਾ ਵਧੀਆ ਸੀ। ਵੀਡੀਓ 'ਚ ਦੇਖਣ ਨੂੰ ਇਹ ਤਾਂ ਬਹੁਤ ਸਲਿਮ ਤੇ ਫਿਟ ਲੱਗਦੇ ਸੀ, ਇਵੇਂ ਲੱਗਦਾ ਸੀ ਵੀ ਇਹ ਤਾਂ ਬਿਲਕੁਲ ਠੀਕ ਆ, ਕਦੇ ਇਹਨਾਂ ਨੂੰ ਕੁਝ ਹੋ ਹੀ ਨਹੀਂ ਸਕਦਾ। ਪਰ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੁੰਦਾ ਏ ਕਿ ਦੋ ਕੁ ਦਿਨ ਪਹਿਲਾਂ ਇਹਨਾਂ ਦੀ ਡੈਥ ਹੋ ਗਈ। ਜੀ ਹਾਂ, ਪ੍ਰਾਪਤ ਜਾਣਕਾਰੀ ਅਨੁਸਾਰ ਇਹ ਜਸਪੁਰ ਉੱਤਰਾਖੰਡ ਦੇ ਰਹਿਣ ਵਾਲੇ ਸੀ। ਜਦੋਂ ਇਹਨਾਂ ਦੇ ਪੁੱਤ ਨੇ ਇਹਨਾਂ ਦੀ ਪੋਸਟ ਪਾਈ RIP ਲਿਖ ਕੇ, ਉੱਪਰ ਲਿਖਿਆ ਹੋਇਆ ਸੀ, "ਰੱਬਾ, ਇੰਨੀ ਛੇਤੀ ਕਿਉਂ ਖੋਹ ਲਿਆ ਬਾਪੂ ਜੀ ਨੂੰ?" ਤਾਂ ਇਹ ਦੇਖ ਕੇ ਨਾ ਸੱਚੀ ਸਾਰਿਆਂ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਬਾਪੂ ਦੀ ਤੁਸੀਂ ਦੇਖ ਸਕਦੇ ਹੋ ਫੋਟੋ ਲਾਈ ਹੋਈ ਏ, ਚਾਦਰਾ ਬੰਨ੍ਹਿਆ ਹੋਇਆ ਏ ਬਾਪੂ ਨੇ, ਹੱਥ 'ਚ ਖੁੰਡਾ ਫੜਿਆ ਹੋਇਆ ਏ, ਪਰ ਬਾਪੂ ਇਸ ਦੁਨੀਆ ਤੇ ਹੁਣ ਨਹੀਂ ਰਿਹਾ। ਆਓ ਤੁਹਾਡੇ ਨਾਲ ਕੁਝ ਬਾਪੂ ਦੀਆਂ ਵੀਡੀਓ ਸਾਂਝੀਆਂ ਕਰਦੇ ਹਾਂ।
ਗੱਲ ਸੁਣਿਓ।
ਹਾਂ।
ਮੇਰਾ ਬਰਥਡੇ ਆਉਣ ਡਿਆ, ਤੁਸੀਂ ਮੈਨੂੰ ਕੀ ਗਿਫਟ ਦਓਗੇ?
ਉਹੋ ਦਊਂਗਾ ਜੋ ਤੂੰ ਦਿੱਤਾ ਸੀ ਮੈਨੂੰ ਮੇਰੇ ਬਰਥਡੇ ਤੇ।
ਮੈਂ ਤਾਂ ਕੁਛ ਵੀ ਨਹੀਂ ਦਿੱਤਾ।
ਹਾਂ ਹਾਂ, ਮੈਂ ਵੀ ਤੈਨੂੰ ਇਹੋ ਦਊਂਗਾ।
ਤਾਇਆ, ਕਿੱਥੇ ਚੱਲਿਆ?
ਭਤੀਜ, ਪੈਂਚਰ ਲਵਾਉਣ ਚੱਲਿਆ।
ਤਾਇਆ, ਟਾਇਰ ਤੇ ਦੋਵੇਂ ਠੀਕ ਆ ਮੋਟਰਸਾਈਕਲ ਦੇ, ਪੈਂਚਰ ਕਿਹਨੂੰ ਲਵਾਉਣ ਚੱਲਿਆ?
ਓ ਤਾਈ ਤੇਰੀ ਦੀ ਜ਼ਬਾਨ ਨੂੰ।
ਗੱਲ ਸੁਣਿਓ।
ਹਾਂ।
ਦੀਵਾਲੀ ਆਉਣ ਡਈ ਆ, ਘਰ ਦੀਆਂ ਸਾਰੀਆਂ ਖਰਾਬ ਚੀਜ਼ਾਂ ਨੂੰ ਬਾਹਰ ਕੱਢ ਦਾਂ?
ਨੀ ਪਾਗਲੇ, ਫਿਰ ਤੂੰ ਕਿੱਥੇ ਰਹੇਂਗੀ? ਥੱਲੇ ਬਹਿ, ਇੱਥੇ ਬਹਿ, ਥੱਲੇ ਬਹਿ।
ਵੇ ਫੌਜੀਆ, ਇਹਨੂੰ ਕਿਉਂ ਮਾਰਨ ਡਿਆ? ਦੁੱਧ ਨਹੀਂ ਦਿੰਦੀ?
ਸਾਨੂੰ ਸਾਲਾ ਦੁੱਧ ਨਹੀਂ ਚਾਹੀਦਾ, ਸਾਨੂੰ ਚਾਹੀਦਾ ਡਿਸਿਪਲਿਨ। ਓ ਗੱਲ ਸੁਣ।
ਹਾਂ।
ਅੱਜ ਰੋਟੀ ਖਾਣ ਬਾਹਰ ਚੱਲੀਏ?
ਕਿਉਂ, ਤੁਹਾਨੂੰ ਕੀ ਲੱਗਦਾ ਮੈਂ ਰੋਟੀਆਂ ਪਕਾਉਂਦੀ ਪਕਾਉਂਦੀ ਥੱਕ ਗਈ ਆਂ?
ਓ ਨਹੀਂ, ਮੈਂ ਰੋਟੀਆਂ ਵਾਲੇ ਭਾਂਡੇ ਮਾਂਜਦਾ ਮਾਂਜਦਾ ਥੱਕ ਗਿਆ। ਦੀਵਾਲੀ ਆਉਣ ਵਾਲੀ।
ਬੁੜਿਆ, ਝਾੜੂ ਫੜ ਤੇ ਸਫਾਈ ਤੇ ਲੱਗ ਜਾ।
ਮੈਡਮ ਜੀ, ਮੇਰੀ ਤਬੀਅਤ ਖਰਾਬ ਆ।
ਠੀਕ ਐ, ਮੈਂ ਚੈੱਕ ਕਰਦੀ ਆਂ। ਵੇ ਬੁੜਿਆ, ਮੈਨੂੰ ਤੇਰੀ ਤਬੀਅਤ ਨਹੀਂ, ਨੀਤ ਖਰਾਬ ਲੱਗਦੀ।
ਯਾਰੋ, ਤੁਸੀਂ ਵੀ ਕਮੈਂਟਾਂ 'ਚ ਬਾਪੂ ਦੇ ਲਈ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।